ਕੜਾਕੇ ਦੀ ਠੰਡ ਲਗਾਤਾਰ ਜਾਰੀ ਹੈ। ਗੱਲ ਕੀਤੀ ਜਾਵੇ ਪਿਛਲੇ ਕੁਝ ਦਿਨਾਂ ਤੋਂ ਤਾਂ ਲਗਾਤਾਰ ਧੁੰਦ ਦੇ ਵਿੱਚ ਵੀ ਜਿੱਥੇ ਵਾਧਾ ਹੋਇਆ, ਉੱਥੇ ਹੀ ਠੰਡ ਦੇ ਵਿੱਚ ਵੀ ਵਾਧਾ ਹੋਇਆ। ਹਾਲਾਂਕਿ ਸਕੂਲਾਂ ਦੇ ਵਿੱਚ ਛੁੱਟੀਆਂ ਕੀਤੀਆਂ ਹਨ, ਪਰ ਕਿਤੇ ਨਾ ਕਿਤੇ ਆਵਾਜਾਈ ਉਸੇ ਤਰ੍ਹਾਂ ਹੀ ਬਰਕਰਾਰ ਹੈਗੀ ਆ। ਇਸ ਵਕਤ ਅਸੀਂ ਫਰੀਦਕੋਟ ਦੀਆਂ ਤਸਵੀਰਾਂ ਦਿਖਾਉਣਾ ਚਾਹੁੰਦੇ ਹਾਂ ਤੁਹਾਨੂੰ। ਫਰੀਦਕੋਟ ਦੇ ਵਿੱਚ ਜਿਹੜੇ ਕੱਲ੍ਹ ਤੋਂ ਹੀ ਜਿਹੜੀ ਹੈਗੀ ਆ ਧੁੰਦ ਜ਼ਿਆਦਾ ਹੋ ਪੈ ਰਹੀ ਹੈਗੀ ਆ, ਵਿਜ਼ੀਬਿਲਟੀ ਜਿਹੜੀ ਹੈਗੀ ਆ ਜ਼ੀਰੋ ਪੈ ਰਹੀ, ਕਿਉਂਕਿ ਇਸ ਤੋਂ ਪਹਿਲਾਂ ਵੀ ਧੁੰਦ ਸੀਗੀ, ਪਰ ਕੱਲ੍ਹ ਦੀ ਧੁੰਦ ਜਿਹੜੀ ਜ਼ਿਆਦਾ ਪੈ ਰਹੀ ਹੈਗੀ। ਇਸ ਸਮੇਂ ਗਿਆਰਾਂ ਵੱਜ ਚੁੱਕੇ ਨੇ, ਗਿਆਰਾਂ ਵੱਜ ਚੁੱਕੇ ਨੇ, ਪਰ ਫਿਰ ਵੀ ਧੁੰਦ ਅੱਜ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਇਸ ਟਾਈਮ ਅਸੀਂ ਫਰੀਦਕੋਟ ਦੇ ਸਾਦਿਕ ਚੌਂਕ ਦੀਆਂ ਵਿੱਚ ਖੜ੍ਹੇ ਆ, ਉੱਥੋਂ ਦੀਆਂ ਤਸਵੀਰਾਂ ਨੇ। ਗੱਡੀਆਂ ਦੀਆਂ ਜਿਹੜੀਆਂ ਲਾਈਟਾਂ ਜਗੀਆਂ ਹੋਈਆਂ ਨੇ, ਕਿਉਂਕਿ ਧੁੰਦ ਦੇ ਵਿੱਚ ਕਾਫੀ ਲੰਘਣਾ ਔਖਾ ਹੋ ਜਾਂਦਾ। ਲਗਾਤਾਰ ਠੰਡ ਦੇ ਵਿੱਚ ਜਿਹੜਾ ਇਜ਼ਾਫਾ ਹੋ ਰਿਹਾ ਹੈਗਾ ਤੇ ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਜਿਹੜੀ ਹੈਗੀ ਹੈ ਧੁੰਦ ਦੁਪਹਿਰੇ ਚਲੀ ਚੁੱਕੀ ਜਾਂਦੀ ਸੀਗੀ, ਪਰ ਹੁਣ ਕੱਲ੍ਹ ਦੀ ਜਿਹੜੀ ਹੈਗੀ ਆ ਫਰੀਦਕੋਟ ਦੇ ਵਿੱਚ ਗੱਲ ਕੀਤੀ ਜਾਂ ਵਿਜ਼ੀਬਿਲਟੀ ਜਿਹੜੀ ਜ਼ੀਰੋ ਹੋਈ ਪਈ ਆ ਤੇ ਲਗਾਤਾਰ ਜਿਹੜਾ ਠੰਡ ਦੇ ਵਿੱਚ ਵਾਧਾ ਹੋ ਰਿਹਾ। ਠੰਡ ਤੋਂ ਬਚਣ ਲਈ ਜਿੱਥੇ ਲੋਕਾਂ ਵੱਲੋਂ ਅੱਗ ਬਾਲ ਕੇ ਉਹਦਾ ਸਹਾਰਾ ਲਿਆ ਜਾ ਰਿਹਾ ਹੈਗਾ ਤੇ ਦੂਜੇ ਪਾਸੇ ਘਰਾਂ ਦੇ ਵਿੱਚ ਵੀ ਹੀਟਰ ਲਾ ਕੇ ਜਿਹੜਾ ਹੈਗਾ ਗੁਜ਼ਾਰਾ ਕੀਤਾ ਜਾ ਰਿਹਾ। ਹਾਲਾਂਕਿ ਇਹਨਾਂ ਠੰਡ ਦੇ ਚ ਕਾਰਨ ਕਈ ਹਾਦਸੇ ਵੀ ਵਾਪਰ ਚੁੱਕੇ ਨੇ, ਕਈ ਕੀਮਤੀ ਜਾਨਾਂ ਵੀ ਜਾ ਚੁੱਕੀਆਂ ਨੇ, ਕਿਉਂਕਿ ਆ ਗੱਡੀਆਂ ਦੀ ਰਫ਼ਤਾਰ ਤੇਜ਼ ਹੋਣ ਕਾਰਨ ਜਾਂ ਧੁੰਦ ਜ਼ਿਆਦਾ ਹੋਣ ਕਾਰਨ ਹਾਦਸੇ ਵਾਪਰ ਜਾਂਦੇ ਨੇ। ਤਕਰੀਬਨ ਪਹਿਲਾਂ ਦੀ ਗੱਲ ਕਰੀਏ ਤਾਂ ਬਾਰਾਂ ਇੱਕ ਵਜੇ ਤੱਕ ਜਿਹੜਾ ਹੈਗਾ ਦਿਨ ਚੜ੍ਹ ਜਾਂਦਾ ਸੀਗਾ, ਪਰ ਹੁਣ ਜਿਹੜੇ ਲਗਾਤਾਰ ਅੱਜ ਜਿਵੇਂ ਹੁਣ ਗਿਆਰਾਂ ਦਾ ਸਮਾਂ ਹੋ ਚੁੱਕਿਆ, ਕੱਲ੍ਹ ਰਾਤ ਵੀ ਜਿਹੜੀ ਹੈਗੀ ਹੈ ਪੂਰੀ ਧੁੰਦ ਪਈ ਸੀ, ਵਿਜ਼ੀਬਿਲਟੀ ਜਿਹੜੀ ਜ਼ੀਰੋ ਸੀਗੀ ਤੇ ਲੋਕਾਂ ਨੂੰ ਆਉਣ ਜਾਣ ਵਿੱਚ, ਆਪਣੇ ਕੰਮਾਂ ਕਾਰਾਂ ਦੇ ਵਿੱਚ ਜਾਣ ਲਈ ਵੀ ਕਾਫੀ ਤਕਲੀਫ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਗੱਡੀਆਂ ਦੀਆਂ ਹੈਡਲਾਈਟਾਂ ਜਗ ਚੁੱਕੀਆਂ ਨੇ। ਤੇ ਇਹਦੇ ਵਿੱਚ ਸਭ ਤੋਂ ਵੱਡੀ ਜਿਵੇਂ ਟ੍ਰੈਫਿਕ ਪੁਲਿਸ ਵੱਲੋਂ ਵੀ ਕਿਹਾ ਗਿਆ ਕਿ ਲਗਾਤਾਰ ਜੇ ਤੁਸੀਂ ਲੰਬੇ ਰੂਟ 'ਤੇ ਜਾਣਾ ਹੈ ਤਾਂ ਜਿਹੜਾ ਹੈਗਾ ਇੰਡੀਕੇਟਰ ਦਾ ਇਸਤੇਮਾਲ ਕਰੋ, ਸਪੀਡ ਨੂੰ ਕੰਟਰੋਲ ਦੇ ਵਿੱਚ ਰੱਖੋ, ਕਿਉਂਕਿ ਜ਼ਰੂਰੀ ਕੰਮ ਆ ਤਾਂ ਹੀ ਬਾਹਰ ਨਿਕਲਿਆ ਜਾਵੇ, ਨਹੀਂ ਤਾਂ ਜਿਵੇਂ ਲਗਾਤਾਰ ਹਾਦਸੇ ਵਾਪਰ ਰਹੇ ਨੇ, ਅਜਿਹੇ ਹਾਦਸੇ ਲਗਾਤਾਰ ਵਾਪਰਦੇ ਰਹਿੰਦੇ ਨੇ। ਤੇ ਲਗਾਤਾਰ ਜਿਹੜੀ ਹੈਗੀ ਕਿਤੇ ਨਾ ਕਿਤੇ ਗੱਡੀਆਂ ਦੀ ਸਪੀਡ ਵੀ ਜਿਹੜੀ ਸਲੋ ਹੋ ਚੁੱਕੀ ਹੈਗੀ ਆ ਤੇ ਵਿਜ਼ੀਬਿਲਟੀ ਬਿਲਕੁਲ ਜ਼ੀਰੋ ਹੋ ਚੁੱਕੀ ਹੈਗੀ ਆ। ਆਉਣ ਜਾਣ ਦੇ ਵਿੱਚ ਜਿਹੜੀ ਦਿੱਕਤ ਹੈਗੀ ਆ, ਲਗਾਤਾਰ ਲੋਕ ਜਿਵੇਂ ਆਪਣੇ ਕੰਮਾਂ ਕਾਰਾਂ ਨੂੰ ਵੀ ਜਾ ਰਹੇ ਨੇ, ਨਿਕਲ ਰਹੇ ਨੇ, ਪਰ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਮਜ਼ਦੂਰਾਂ ਨਾਲ ਵੀ ਗੱਲਬਾਤ ਕੀਤੀ, ਇੱਕ ਦੁਕਾਨਦਾਰਾਂ ਨਾਲ ਵੀ ਗੱਲਬਾਤ ਕੀਤੀ ਕਿ ਉਹਨਾਂ ਦੇ ਕੰਮਕਾਰ ਬਿਲਕੁਲ ਠੱਪ ਪਏ ਨੇ, ਕਿਉਂਕਿ ਠੰਡ ਦੇ ਕਾਰਨ ਕੋਈ ਗਾਹਕ ਨਹੀਂ ਨਿਕਲ ਰਿਹਾ ਹੈਗਾ। ਲੋਕ ਜਿਹੜੇ ਆਪਦੇ ਜ਼ਰੂਰੀ ਕੰਮ ਨੇ ਉਹਨਾਂ ਲਈ ਬਾਹਰ ਨਿਕਲੇ ਨੇ, ਜਿਹੜੇ ਕੰਮਕਾਰ ਹੈ ਜਾਂ ਹੋਰ ਇਹਨਾਂ ਦੀ ਦੁਕਾਨਦਾਰੀਆਂ ਨੇ ਉਹ ਕਿਤੇ ਨਾ ਕਿਤੇ ਠੱਪ ਪਈਆਂ। ਜ਼ਰੂਰੀ ਸਮਾਨ ਹੀ ਆ ਲੋਕ ਖਰੀਦਾ ਖਰੂਦੀ ਕਰ ਰਹੇ ਨੇ, ਪਰ ਜਿਹੜੇ ਹੈਗੀ ਆ ਠੰਡ ਉਸੇ ਤਰ੍ਹਾਂ ਹੀ ਬਰਕਰਾਰ ਹੈਗੀ। ਜਿਹੜੀ ਧੁੰਦ ਤੁਸੀਂ ਦੇਖ ਸਕਦੇ ਹੋ ਇਸ ਸਮੇਂ ਹੋਰ ਗਿਆਰਾਂ ਦਾ ਸਮਾਂ ਜਿਹੜਾ ਹੋ ਚੁੱਕਿਆ, ਵੱਧ ਰਹੀ ਹੈਗੀ ਆ, ਪਰ ਲਗਾਤਾਰ ਕੜਾਕੇ ਦੀ ਠੰਡ ਜਿਹੜੇ ਜਿਵੇਂ ਮੌਸਮ ਵਿਭਾਗ ਵੱਲੋਂ ਦੱਸਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਾਰੀ ਰਹੇਗੀ। ਹਾਲਾਂਕਿ ਸਕੂਲਾਂ ਦੇ ਵਿੱਚ ਠੰਡ ਦੇ ਕਾਰਨ ਜਿਹੜੀ ਇੱਕੀ ਤਰੀਕ ਤੱਕ ਜਿਹੜੀ ਛੁੱਟੀਆਂ ਦਾ ਐਲਾਨ ਕੀਤਾ ਗਿਆ ਸੀਗਾ, ਪਰ ਜਿਹੜੀ ਠੰਡ ਉਸੇ ਤਰ੍ਹਾਂ ਹੀ ਜਿਹੜੀ ਵੱਧਦੀ ਜਾ ਰਹੀ ਹੈਗੀ ਆ।
ਪਿਛਲੇ ਦੋ ਦਿਨਾਂ ਤੋਂ ਜ਼ਿਆਦਾ ਜਿਹੜੀ ਕੜਾਕੇਦਾਰ ਅ, ਠੰਡ ਪੈ ਰਹੀ ਹੈਗੀ, ਕਈ ਏਰੀਆ ਦੇ ਇਸ ਤੋਂ ਪਹਿਲਾਂ ਹੀ ਪੈ ਰਹੀ ਸੀਗੀ ਤੇ ਕਈ ਥਾਵਾਂ ਦੇ ਵਿੱਚ ਬਾਰਿਸ਼ ਹੋਣ ਦੀ ਸੰਭਾਵਨਾ ਵੀ ਦੱਸੀ ਗਈ ਸੀ, ਪਰ ਪਿਛਲੇ ਕੁਝ ਦਿਨਾਂ ਤੋਂ ਜਿਹੜੇ ਹੈਗੇ ਆ ਫਰੀਦਕੋਟ ਦੇ ਵਿੱਚ ਜਿਹੜੀ ਹੈਗੀ ਆ ਕੱਲ੍ਹ ਤੋਂ ਜਿਹੜੀ ਆਪਾਂ ਕਹਿ ਸਕਦੇ ਆ ਕੜਾਕੇ ਦੀ ਠੰਡ ਅ, ਜਿਹੜੀ ਸ਼ੁਰੂ ਹੋਈ ਆ ਤੇ ਲਗਾਤਾਰ ਜਿਹੜੀ ਹੈਗੀ ਆ ਕੜਾਕੇ ਦੀ ਠੰਡ ਹੁਣ ਪੈ ਰਹੀ ਆ। ਅ, ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅ, ਜਿੱਥੇ ਅਸੀਂ ਤੁਹਾਨੂੰ ਫਰੀਦਕੋਟ ਦੀਆਂ ਤਸਵੀਰਾਂ ਦਿਖਾਈਆਂ ਕਿ ਫਰੀਦਕੋਟ ਦੇ ਵਿੱਚ ਅ, ਪਿਛਲੇ ਕੱਲ੍ਹ ਤੋਂ ਜੀ, ਕੱਲ੍ਹ ਸੁਬਾਹ ਦੀ ਗੱਲ ਕਰੀਏ, ਕੱਲ੍ਹ ਤੋਂ ਹੀ ਜਿਹੜੀ ਵਿਜ਼ੀਬਿਲਟੀ ਜਿਹੜੀ ਜ਼ੀਰੋ ਹੋਈ ਹੈ। ਹਾਲਾਂਕਿ ਅ, ਜਿਹੜੀ ਧੁੰਦ ਪੈਂਦੀ ਸੀ ਸੁਬਾਹ ਅੱਠ ਨੌ ਵਜੇ ਤੱਕ ਜ਼ਿਆਦਾ ਧੁੰਦ ਪੈਂਦੀ ਹੁੰਦੀ ਸੀ, ਪਰ ਉਸ ਤੋਂ ਬਾਅਦ ਅੱਜ ਗਿਆਰਾਂ ਵਜੇ ਦਾ ਸਮਾਂ ਹੋ ਚੁੱਕਿਆ ਤੇ ਜਿਹੜੀ ਸ਼ਾਮ ਤੱਕ ਜਿਹੜੀ ਇਸੇ ਤਰ੍ਹਾਂ ਹੀ ਧੁੰਦ ਬਰਕਰਾਰ ਰਹਿਣੀ ਹੈ ਤੇ ਵਿਜ਼ੀਬਿਲਟੀ ਜਿਹੜੀ ਆ ਜ਼ੀਰੋ ਰਹਿੰਦੀ ਹੈ। ਅਸੀਂ ਵੀ ਅਪੀਲ ਕਰਦੇ ਹਾਂ ਕਿ ਜਦੋਂ ਵੀ ਤੁਸੀਂ ਘਰੋਂ ਨਿਕਲਣਾ ਹੋਵੇ ਤਾਂ ਜ਼ਰੂਰੀ ਕੰਮ ਵਾਸਤੇ ਬਾਹਰ ਨਿਕਲਿਆ ਜਾਵੇ, ਆ ਗੱਡੀਆਂ ਦੀਆਂ ਜਿਹੜੀਆਂ ਸਪੀਡ ਨੂੰ ਉਸ ਨੂੰ ਕੰਟਰੋਲ ਰੱਖਿਆ ਜਾਵੇ, ਹੈਡਲਾਈਟਾਂ ਦਾ ਇਸਤੇਮਾਲ ਕੀਤਾ ਜਾਵੇ। ਅ, ਜਿਸ ਤਰ੍ਹਾਂ ਲੋਕ ਘਰਾਂ ਦੇ ਵਿੱਚ ਹੀਟਰ ਵਰਤਦੇ ਨੇ, ਉਹਨਾਂ ਨੂੰ ਵੀ ਬੜੀ ਸਾਵਧਾਨੀ ਨਾਲ ਵਰਤਿਆ ਜਾਵੇ, ਕਿਤੇ ਨਾ ਕਿਤੇ ਉਹਨਾਂ ਨਾਲ ਵੀ ਅ, ਨੁਕਸਾਨ ਹੁੰਦਾ ਹੈ। ਕੈਮਰਾਮੈਨ ਧਵਿੰਦਰ ਨਾਲ jagbani ਟੀਵੀ ਲਈ ਫਰੀਦਕੋਟ ਤੋਂ ਜਗਤਾਰ ਸਿੰਘ।